ਅਸਲਾਮ ਅਲੈਕੁਮ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਨੌਜਵਾਨ Jaspreet Singh, ਜਿਹੜਾ ਕਿ ਕੈਨੇਡਾ ਤੋਂ ਆਇਆ ਸੀ, ਜਿਹਦਾ ਫੇਕ ਇਨਕਾਊਂਟਰ ਕਰ ਦਿੱਤਾ ਗਿਆ, ਉਸ ਦੇ ਮਾਮਲੇ ਦੇ ਉੱਤੇ ਕਿਸ ਤਰ੍ਹਾਂ ਜਿਹੜਾ ਵਾ CBI ਤੱਕ ਕਾਰਵਾਈ ਪਹੁੰਚੀ, ਹਾਈ ਕੋਰਟ ਤੱਕ ਮਾਮਲਾ ਪਹੁੰਚਿਆ, ਮੀਡੀਆ ਦੇ ਉੱਤੇ ਕਿਸ ਤਰ੍ਹਾਂ ਇਹ ਚੀਜ਼ ਹਾਈਲਾਈਟ ਹੋਈ, ਇਸ ਦੇ ਬਾਰੇ ਅਸੀਂ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਅਹਿਮ ਜਾਣਕਾਰੀ ਦਿੱਤੀ ਗਈ ਹੈ। ਅਸੀਂ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਜਸਪ੍ਰੀਤ ਦੇ ਐਨਕਾਊਂਟਰ ਕਰਨ ਤੋਂ ਬਾਅਦ ਪੰਜਾਬ ਦੀ ਪੁਲਿਸ ਕਰਨਲ ਨੂੰ ਕੁੱਟਦੀ ਹੈ, ਯਾਨੀ ਉਹੀ ਚਾਰ ਪੁਲਿਸ ਮੁਲਾਜ਼ਮਾਂ ਦੀ ਮੈਂ ਗੱਲ ਕਰ ਰਿਹਾ, ਤਾਂ ਉਹ ਚਾਰੇ ਮੁਲਾਜ਼ਮ ਗਾਇਬ ਹੋ ਚੁੱਕੇ ਨੇ, ਯਾਨੀ ਭਗੌੜੇ ਹੋ ਚੁੱਕੇ ਨੇ। ਔਰ ਦੂਜੇ ਪਾਸੇ ਹਾਈ ਕੋਰਟ ਦਾ ਇੱਕ ਬਹੁਤ ਸਖਤ ਰਵੱਈਆ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਹਾਈ ਕੋਰਟ ਦੇ ਇੱਕ ਐਡੇ ਸਖਤ ਨਿਰਦੇਸ਼ ਆ ਚੁੱਕੇ ਨੇ ਕਿ ਪੰਜਾਬ ਦੀ ਪੁਲਿਸ, ਜਿਹੜੇ ਪੁਲਿਸ ਮੁਲਾਜ਼ਮਾਂ ਨੇ ਐਨਕਾਊਂਟਰ ਕੀਤਾ, ਜਿਹਨੂੰ ਫਰਜ਼ੀ ਐਨਕਾਊਂਟਰ ਕਿਹਾ ਜਾ ਰਿਹਾ ਪੰਜਾਬ ਦੇ ਅੰਦਰ, ਔਰ ਉਸ ਤੋਂ ਬਾਅਦ ਉਹੀ ਪੁਲਿਸ ਮੁਲਾਜ਼ਮ ਐਨਕਾਊਂਟਰ ਕਰਨ ਤੋਂ ਬਾਅਦ ਕਰਨਲ ਸਾਹਿਬ ਨੂੰ ਕੁੱਟਦੇ ਨੇ। ਉਸ ਤੋਂ ਬਾਅਦ ਬਹੁਤ ਸਾਰਾ ਮਾਮਲਾ ਖੜ੍ਹਾ ਹੋ ਜਾਂਦਾ ਪੰਜਾਬ ਦੇ ਅੰਦਰ, ਪੂਰੇ ਦੇਸ਼ ਭਰ ਦੇ ਵਿੱਚ ਇੱਕ ਤਾਂਡਵ ਮਚ ਜਾਂਦਾ ਇਸ ਖਬਰ ਦੇ ਨਾਲ। ਔਰ ਹੁਣ ਦੋਵੇਂ ਧਿਰਾਂ, ਯਾਨੀ ਕਰਨਲ ਦੀ ਪਤਨੀ ਔਰ ਦੂਜੇ ਪਾਸੇ ਉਸੇ ਨੌਜਵਾਨ ਦੇ ਮਾਤਾ ਪਿਤਾ Jaspreet Singh ਦੇ, ਜਿਹੜੇ ਮੁੰਡੇ ਦਾ ਐਨਕਾਊਂਟਰ ਹੁੰਦਾ, ਕੈਨੇਡਾ ਦੇ ਵਿੱਚੋਂ ਆਉਂਦਾ, ਉਸ ਤੋਂ ਬਾਅਦ ਉਹਦਾ ਐਨਕਾਊਂਟਰ ਹੋ ਜਾਂਦਾ। ਤਾਂ ਹੁਣ ਉਹ ਚਾਰ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਸੀ, ਉਹ ਚਾਰੇ ਪੁਲਿਸ ਮੁਲਾਜ਼ਮ ਗਾਇਬ ਹੋ ਚੁੱਕੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹਾਈ ਕੋਰਟ ਹੈ, ਹਰਿਆਣੇ ਤੇ ਪੰਜਾਬ ਦਾ ਸਾਂਝਾ ਹਾਈ ਕੋਰਟ ਹੈ, ਉਹਨਾਂ ਦਾ ਇੱਕ ਨਿਰਦੇਸ਼ ਜਾਰੀ ਹੋ ਗਿਆ, ਉਹਨਾਂ ਮੁਲਾਜ਼ਮਾਂ ਦੇ ਹੋਸ਼ ਉਡਾ ਦਿੱਤੇ ਨੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਹੋਰ ਵੀ ਡਰਾ ਦੇਣ ਵਾਲੀ ਹੈ। ਸੁਣੋ।
ਭਗਵੰਤ ਮਾਨ ਸਾਹਿਬ, ਇਹ ਕੈਸਾ ਰੰਗਲਾ ਪੰਜਾਬ ਹੈ ਜੋ ਉਸ ਦੌਰ ਦੀ ਯਾਦ ਦਿਵਾਉਂਦਾ ਹੈ ਜਦੋਂ ਫਰਜ਼ੀ ਪੁਲਿਸ ਮੁਕਾਬਲੇ ਪੰਜਾਬ ਪੁਲਿਸ ਦੇ ਕੁਝ ਅਧਿਕਾਰੀਆਂ ਵੱਲੋਂ ਬਣਾਏ ਜਾਂਦੇ ਸੀ। ਤੁਸੀਂ ਕਹਿੰਦੇ ਤਾਂ ਹੋ ਕਿ ਰੰਗਲਾ ਪੰਜਾਬ ਹੈ ਜਾਂ ਤੁਸੀਂ ਬਣਾਓਗੇ, ਪਰ ਜੋ ਇਲਜ਼ਾਮ ਤਰਾਸ਼ੀ ਜਾਂ ਜੋ ਇਲਜ਼ਾਮ ਹੁਣ ਮੌਜੂਦਾ ਸਮੇਂ ਦੇ ਵਿੱਚ, ਤੁਹਾਡੀ ਸਰਕਾਰ ਦੇ ਸਮੇਂ ਦੇ ਵਿੱਚ ਵੀ ਪੰਜਾਬ ਪੁਲਿਸ ਦੇ ਕੁਝ ਅਧਿਕਾਰੀਆਂ ਤੇ ਲੱਗ ਰਹੇ ਨੇ, ਉਸ ਤੋਂ ਇੰਜ ਜਾਪਦਾ ਹੈ ਕਿ ਰੰਗਲੇ ਪੰਜਾਬ ਦੀ ਧਰਤੀ ਦਾ ਰੰਗ ਸਿਰਫ ਲਾਲ ਹੋਏਗਾ। ਕੁਝ ਦਿਨ ਪਹਿਲਾਂ ਇੱਕ ਪੁਲਿਸ ਮੁਕਾਬਲਾ ਨਾਭੇ ਦੇ ਵਿੱਚ ਬਣਾਇਆ ਗਿਆ, ਜਿਸ ਨੂੰ ਲੈ ਕੇ ਹੁਣ ਪਟੀਸ਼ਨ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਹੈ। ਹੋਰ ਤਾਂ ਹੋਰ ਉਸ ਮਾਮਲੇ ਦੇ ਵਿੱਚ ਨੋਟਿਸ ਵੀ ਕੀਤਾ ਗਿਆ ਹੈ, ਨਾ ਸਿਰਫ ਸੂਬੇ ਨੂੰ ਸਗੋਂ CBI ਨੂੰ ਵੀ। ਉਸ ਕੇਸ ਦੀ ਪੈਰਵੀ ਕਰਨ ਵਾਲੇ ਵਕੀਲ ਸਾਡੇ ਨਾਲ ਮੌਜੂਦ ਨੇ, ਐਡਵੋਕੇਟ ਨਵਕਿਰਨ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਐਡਵੋਕੇਟ ਸਾਹਿਬ, ਬਹੁਤ ਸਵਾਗਤ ਹੈ।
Thank you ਜੀ।
ਸਰ, ਇਹ ਸਭ ਤੋਂ ਪਹਿਲਾਂ ਮੈਂ ਚਾਹਾਂਗਾ ਦਰਸ਼ਕਾਂ ਨੂੰ ਤੁਸੀਂ ਇਸ ਮਾਮਲੇ ਬਾਰੇ ਸਮਝਾਓ। ਪੁਲਿਸ ਕਹਿੰਦੀ ਹੈ ਅਸੀਂ ਐਨਕਾਊਂਟਰ ਕੀਤਾ ਹੈ ਤੇ ਪੀੜਤ ਪੱਖ ਕਹਿੰਦਾ ਹੈ ਕਿ ਇਹ ਫੇਕ ਐਨਕਾਊਂਟਰ ਹੈ। ਕਹਾਣੀ ਕੀ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਅਸੀਂ ਵੀ ਜਦੋਂ ਅਖਬਾਰ 'ਚ ਖਬਰਾਂ ਪੜ੍ਹੀਆਂ ਸੀਗੀਆਂ ਤੇ ਸਾਨੂੰ ਵੀ ਲੱਗਦਾ ਸੀਗਾ ਵੀ ਐਨਕਾਊਂਟਰ ਹੋਇਆ, ਐਂਡ ਆਮ ਬੰਦਿਆਂ ਵਾਂਗ ਅਸੀਂ ਵੀ ਕਿਹਾ ਯਾਰ ਵੀ ਬੱਚਾ ਇਹਨਾਂ ਨੇ ਚੁੱਕਿਆ ਹੈ ਨਾ, ਤੇ ਪੁਲਿਸ ਨਾਲ ਮੁੱਠਭੇੜ ਹੋਈ, ਮਰ ਗਿਆ। ਸਾਰਿਆਂ ਨੇ ਜਿਹੜਾ ਹੈਗਾ ਬੱਚੇ ਵੱਲ ਸਿੰਪਥੀ ਰੱਖਦੇ ਹੋਏ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਵੀ ਕਿਸੇ ਦੀ ਜਾਨ ਵੀ ਗਈ ਹੈ। ਯਾਨੀ ਬੱਚਾ ਤਾਂ ਰਿਕਵਰ ਹੋ ਗਿਆ।
ਜੀ।
ਤੇ ਗੱਲ ਜਿਹੜੀ ਹੈ ਅੱਗੇ ਵੀ ਨਹੀਂ ਸੀ ਆਣੀ ਜੇ ਇਹ ਉਸ ਇਨਸੀਡੈਂਟ ਦੀ ਰਾਤ ਇਨਕਾਊਂਟਰ ਕਰਨ ਤੋਂ ਬਾਅਦ ਉਸ ਰਾਤ ਨੂੰ ਕਰਨਲ ਬਾਠ ਨੂੰ ਜਿਹੜਾ ਹੈਗਾ ਮਾਰਦੇ ਕੁੱਟਦੇ ਨਾ, ਉਹਦੇ ਬੇਟੇ ਨੂੰ ਮਾਰਦੇ ਕੁੱਟਦੇ ਨਾ, ਤੇ ਗੱਲ ਦੱਬੀ ਰਹਿ ਜਾਣੀ ਸੀ।
ਇਹ ਕਰਨਲ ਬਾਠ ਨਾਲ ਕਿਵੇਂ ਜੁੜਿਆ ਮਾਮਲਾ?
ਇਹ 13 ਦੀ ਸ਼ਾਮ ਨੂੰ ਐਨਕਾਊਂਟਰ ਹੁੰਦਾ
ਜੀ।
6:30 7 ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਪੋਸਟਮਾਰਟਮ ਲਈ ਬਾਡੀ ਲੈ ਕੇ ਆਉਂਦੇ ਨੇ। ਉਸ ਤੋਂ ਬਾਅਦ ਜਿਹੜਾ ਹੈ ਕਿ ਮਨਦੀਪ ਸਿੰਘ ਸਿੱਧੂ ਐਸਐਸਪੀ ਜਿਹੜੇ ਨੇ ਕਿ ਡੀਆਈਜੀ ਸੀਗੇ, ਡੀਆਈਜੀ ਸੀਗੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸ਼ਾਇਦ।
ਡੀਆਈਜੀ ਸੀਗੇ।
ਯਾਨੀ ਇਨਕਾਊਂਟਰ ਕਰਨ ਤੋਂ ਬਾਅਦ ਕਰਨਲ ਦੇ ਨਾਲ ਪੰਗਾ ਖੜਾ ਹੋ ਗਿਆ ਸੀ, ਉਹ ਤਾਂ ਸਾਰੇ ਪੰਜਾਬ ਨੂੰ ਪਤਾ। ਪਰ ਜਿਹੜੀ ਅਹਿਮ ਖਬਰ ਹੈ, ਮੈਂ ਤੁਹਾਨੂੰ ਕਿਹਾ ਸੀ ਕਿ ਅਹਿਮ ਖਬਰ ਸੁਣਾਉਣ ਜਾ ਰਿਹਾ। ਦੇਖੋ ਕਿ ਅੰਗਰੇਜ਼ਾਂ ਦਾ ਦੌਰ ਰਿਹਾ ਕਿ ਖੂਨ ਦਾ ਬਦਲਾ ਖੂਨ ਹੁੰਦਾ ਸੀ, ਪਰ ਜਦੋਂ ਪੂਰਾ ਪੰਜਾਬ ਇੱਕ ਪਾਸੇ, ਹੁਣ ਇੱਕੋ ਹੀ ਆਵਾਜ਼ ਬਣ ਚੁੱਕੀ ਹੈ ਜਸਪ੍ਰੀਤ ਦੇ ਹੱਕ ਦੇ ਵਿੱਚ। ਕਿਉਂ ਭੱਜੇ ਆ ਪੁਲਿਸ ਮੁਲਾਜ਼ਮ? ਦਰਅਸਲ ਦੇ ਵਿੱਚ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵਿੱਚ ਦਾਲ ਦੇ ਵਿੱਚ ਕੁਛ ਕਾਲਾ, ਯਾਨੀ ਐਨਕਾਊਂਟਰ ਹੋਣ ਤੋਂ ਬਾਅਦ ਕਰਨਲ ਨੂੰ ਕੁੱਟਿਆ ਜਾਂਦਾ, ਉਸ ਤੋਂ ਬਾਅਦ ਉਹ ਪੁਲਿਸ ਮੁਲਾਜ਼ਮ ਮੌਜੂਦ ਰਹਿੰਦੇ ਆ ਪੰਜਾਬ ਦੇ ਅੰਦਰ, ਯਾਨੀ ਆਸੇ-ਪਾਸੇ ਜ਼ਰੂਰ ਕੀਤਾ ਜਾਂਦਾ ਪਰ ਫਿਰ ਵੀ ਪੰਜਾਬ ਦੇ ਵਿੱਚ ਹੀ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਬਹੁਤ ਵੱਡੀ ਬਚਾਓ ਪੱਖ ਦੀ ਗੱਲ ਕਰੀਏ ਤਾਂ ਨਾਨਕ ਸਿੰਘ ਐਸਐਸਪੀ ਪਟਿਆਲੇ ਦੇ, ਉਹਨਾਂ ਨੇ ਉਹਨਾਂ ਨੂੰ ਬਚਾਉਣ ਦੀ ਵੱਡੇ ਪੱਧਰ ਤੇ ਪਹਿਲ ਕੀਤੀ ਔਰ ਕੋਸ਼ਿਸ਼ ਕੀਤੀ ਗਈ। ਔਰ ਦੂਜੇ ਪਾਸੇ ਸਰਕਾਰ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਘਰ ਤੱਕ ਵੀ, ਯਾਨੀ ਉਹਦੇ ਆਫਿਸ ਤੱਕ ਕਹਿ ਲਓ ਜਾਂ ਉਹਦੇ ਹਾਊਸ ਤੱਕ ਕਹਿ ਲਓ, ਇਹ ਕਰਨਲ ਬਾਠ ਦੀ ਪਤਨੀ ਪਹੁੰਚਦੀ ਹੈ। ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਲ ਮੀਟਿੰਗ ਹੁੰਦੀ ਆ, ਤਾਂ ਉਹਦੇ ਵਿੱਚ ਇੱਕ ਗੱਲ ਕਹੀ ਜਾਂਦੀ ਹੈ ਜਿਹੜੀ ਬਹੁਤ ਵੱਡੀ ਗੱਲ ਕਹੀ ਜਾਂਦੀ ਹੈ ਪੂਰੇ ਪੰਜਾਬ ਦੇ ਸਾਹਮਣੇ। ਉਹਨਾਂ ਨੇ ਕਿਹਾ ਮੀਡੀਆ ਦੇ ਵਿੱਚ ਕਿ ਮੈਨੂੰ ਭਗਵੰਤ ਮਾਨ ਨੇ ਕਿਹਾ ਕਿ ਸ਼ਾਮ ਦੇ 6 ਵਜੇ ਤੱਕ, ਸ਼ਾਮ ਦੇ 6 ਵਜੇ ਤੱਕ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਮੈਂ ਐਕਸ਼ਨ ਕਰ ਦੂੰਗਾ, ਪਰ ਕੋਈ ਵੀ ਐਕਸ਼ਨ ਨਹੀਂ ਹੁੰਦਾ। ਔਰ ਹੁਣ ਮਾਮਲਾ ਕਿੱਥੇ ਅਟਕ ਗਿਆ? ਚਾਰੇ ਪੁਲਿਸ ਮੁਲਾਜ਼ਮ ਭਗੌੜੇ ਹੋ ਚੁੱਕੇ ਨੇ। ਇਧਰਲੇ ਪਾਸੇ ਹਾਈ ਕੋਰਟ ਆ ਜਿਹੜਾ ਹਰਿਆਣੇ ਤੇ ਪੰਜਾਬ ਦਾ ਸਾਂਝਾ, ਉਹਨਾਂ ਨੇ ਸਖਤ ਰਵੱਈਆ ਅਪਣਾ ਲਿਆ ਔਰ ਨਿਰਦੇਸ਼ ਜਾਰੀ ਕਰ ਦਿੱਤੇ ਆ ਕਿ ਇਹਨਾਂ ਦੀ ਗ੍ਰਿਫਤਾਰੀ ਹੋਣੀ ਬੜੀ ਹੀ ਅਹਿਮ ਹੈ, ਬਹੁਤ ਜ਼ਿਆਦਾ ਸਖਤ ਹੈ ਹਾਈ ਕੋਰਟ। ਉਹ ਕਹਿ ਰਿਹਾ ਕਿ ਭਾਈ ਇਹਨਾਂ ਦੀ ਗ੍ਰਿਫਤਾਰੀ ਜ਼ਰੂਰੀ ਹੈ, ਕਿਉਂਕਿ ਇਹ ਪੰਜਾਬ ਦੇ ਉਹ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨੇ ਇੱਕ ਫੇਕ ਐਨਕਾਊਂਟਰ ਕਰਕੇ ਇੱਕ ਬੰਦੇ ਨੂੰ ਮਾਰ ਦਿੱਤਾ। ਤਾਂ ਹੁਣ ਉਹ ਬੰਦਾ ਤਾਂ ਨਹੀਂ ਮੁੜਦਾ ਜਿਨ੍ਹਾਂ ਦਾ ਨੌਜਵਾਨ ਪੁੱਤ ਤੁਰ ਗਿਆ ਇਸ ਦੁਨੀਆ ਦੇ ਉੱਤੋਂ, Jaspreet Singh.
ਉਹ ਸਮਾਧ ਦੇ ਕੋਲ ਲਿਜਾ ਕੇ ਉਹਨੂੰ 7:30 ਵਜੇ ਗੋਲੀਆਂ ਮਾਰ ਦਿੱਤੀਆਂ ਗਈਆਂ, ਸੱਤ ਗੋਲੀਆਂ ਮਾਰੀਆਂ। ਪਰ ਹੁਣ ਉਹਨਾਂ ਦਾ ਵੀ ਕਹਿਣਾ ਕਿ ਇਹਦਾ ਇਨਸਾਫ ਕਿਹੜੇ ਹਿਸਾਬ ਦੇ ਨਾਲ ਹੋਊਗਾ? ਵਾਪਸ ਤਾਂ ਦੇਖੋ ਸਾਰਿਆਂ ਨੂੰ ਪਤਾ ਵੀ ਬੰਦਾ ਨਹੀਂ ਆਉਂਦਾ, ਪਰ ਜਿਹੜਾ ਹੁਣ ਬਦਲਾ ਹੈ, ਉਹ ਲਿਆ ਕਿਵੇਂ ਜਾਊਗਾ? ਕਰਨਲ ਨੂੰ ਵੀ ਹਲੇ ਇਨਸਾਫ ਨਹੀਂ ਮਿਲਿਆ, ਉਹਦਾ ਪਰਿਵਾਰ ਵੀ ਹਲੇ ਜੂਝ ਰਿਹਾ ਇਸ ਗੱਲ ਦੇ ਪਿੱਛੇ ਕਿ ਚਾਰਾਂ ਨੇ ਉਹਨੂੰ ਕੁੱਟਿਆ, ਕਰਨਲ ਨੂੰ, ਤੇ ਉਹਨਾਂ ਦੇ ਬੇਟੇ ਨੂੰ ਕੁੱਟਿਆ ਗਿਆ, ਬੁਰੀ ਤਰ੍ਹਾਂ ਮਾਰਿਆ। ਤਾਂ ਉਸ ਤੋਂ ਬਾਅਦ ਆਰਮੀ ਤੱਕ ਗੱਲ ਪਹੁੰਚ ਜਾਂਦੀ ਹੈ। ਤਾਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਇਹਨਾਂ ਨੂੰ ਬਚਾਉਣ ਤੇ ਲੱਗੀ ਸੀ, ਪਰ ਕਿਤੇ ਨਾ ਕਿਤੇ ਸਰਕਾਰ ਦਾ ਜਿਹੜਾ ਰਵੱਈਆ, ਇਹ ਰਵੱਈਆ ਸਾਰੇ ਪੰਜਾਬ ਦੇ ਸਾਹਮਣੇ ਆ ਗਿਆ ਤੇ ਭਗਵੰਤ ਮਾਨ ਤੇ ਸਵਾਲ ਉੱਠ ਰਹੇ ਨੇ ਕਿ ਤੁਹਾਡੀ ਜਿਹੜੀ ਪੁਲਿਸ ਹੈ, ਯਾਨੀ ਉਹੀ ਪੁਲਿਸ ਮੁਲਾਜ਼ਮਾਂ ਦੀ ਗੱਲ ਕਰ ਰਿਹਾ ਮੈਂ, ਸਾਰੀ ਪੁਲਿਸ ਤਾਂ ਨਹੀਂ ਇੱਕੋ ਜਿਹੀ, ਕਿਉਂਕਿ ਪੰਜਾਬ ਦੇ ਵਿੱਚ ਐਕਸ਼ਨ ਵੀ ਹੋ ਰਿਹਾ, ਉਹ ਵੀ ਵੱਡੇ ਪੱਧਰ ਤੇ ਹੋ ਰਿਹਾ, ਪਰ ਪੰਜਾਬ ਦੀ ਪੁਲਿਸ ਦੇ ਉਹ ਨੌਜਵਾਨ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ, ਕੀ ਉਹਨਾਂ ਦਾ ਵੀ ਕੋਈ ਐਨਕਾਊਂਟਰ ਕਰੂਗਾ? ਕਿਉਂਕਿ ਅੰਗਰੇਜ਼ਾਂ ਵੇਲੇ ਖੂਨ ਦਾ ਬਦਲਾ ਖੂਨ ਹੁੰਦਾ ਸੀ, ਪਰ ਜਦੋਂ ਉਹਨਾਂ ਨੇ ਫੇਕ ਐਨਕਾਊਂਟਰ ਕਰ ਦਿੱਤਾ, ਉਹ ਤਾਂ ਵਾਪਸ ਨਹੀਂ ਆਉਂਦਾ, ਕੀ ਬਦਲੇ ਦੇ ਵਿੱਚ ਉਹਨਾਂ ਦੀ ਜਾਨ ਵੀ ਲਈ ਜਾਊਗੀ ਜਾਂ ਨਹੀਂ? ਕਿਉਂਕਿ ਇਹੋ ਜਿਹਾ ਕਾਨੂੰਨ ਜ਼ਰੂਰ ਹੋਣਾ ਚਾਹੀਦਾ ਵੀ ਜਿਹੜੇ ਬੰਦੇ ਨੂੰ ਨਿਰਦੋਸ਼ ਮਾਰਿਆ ਗਿਆ, ਉਹਦੀ ਸਜ਼ਾ ਸੇਮ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਜੇਕਰ ਸਾਡੇ ਸੰਵਿਧਾਨ ਦੇ ਅੰਦਰ ਉਹੀ ਕਾਨੂੰਨ ਲਾਗੂ ਹੋਣ, ਤਾਂ ਫਿਰ ਮੈਨੂੰ ਐਂ ਲੱਗਦਾ ਵੀ ਐਨਕਾਊਂਟਰ ਕਰਨ ਤੋਂ ਪਹਿਲਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਯਾਨੀ ਇਸ ਗੱਲ ਨੂੰ ਸੋਚਿਆ ਜਾਣਾ ਸੀ ਕਿ ਭਾਈ ਇਹਦਾ ਐਨਕਾਊਂਟਰ ਕਰਨਾ ਵੀ ਹੈ ਜਾਂ ਨਹੀਂ ਕਰਨਾ। ਯਾਨੀ ਮਾਮਲਾ ਬੜਾ ਗੰਭੀਰ ਹੈ, ਇੱਕ ਬੰਦੇ ਨੂੰ ਪੁਲਿਸ ਮਾਰ ਦਿੰਦੀ ਹੈ ਆਪਣੇ ਸਟਾਰ ਬਣਾਉਣ ਦੀ ਖਾਤਰ, ਤਾਂ ਬੰਦਾ ਤਾਂ ਵਾਪਸ ਨਹੀਂ ਆਉਂਦਾ, ਪਰ ਕਿਸੇ ਦਾ ਘਰ ਉੱਜੜ ਜਾਂਦਾ, ਉਹਨਾਂ ਨੂੰ ਪੁੱਛ ਕੇ ਦੇਖੋ। ਔਰ ਜਿਹੜੀ ਇਹ ਪੁਲਿਸ ਵਾਲਿਆਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹਨਾਂ ਦੇ ਨਾਲ ਸੇਮ ਕਹਾਣੀ ਬੀਤੇ ਤਾਂ ਇਹਨਾਂ ਨੂੰ ਪਤਾ ਲੱਗੇ। ਇਹ ਪੰਜਾਬ ਦੀ ਆਵਾਜ਼ ਹੈ, ਉਹਨਾਂ ਦੇ ਘਰ ਵਾਲਿਆਂ ਦੀ ਆਵਾਜ਼ ਹੈ, ਜਿਨ੍ਹਾਂ ਦਾ ਨੌਜਵਾਨ ਇੱਕ ਮੁੰਡਾ ਇਸ ਜਹਾਨ ਨੂੰ ਛੱਡ ਕੇ ਤੁਰ ਗਿਆ। ਉਸ ਤੋਂ ਬਾਅਦ ਖਬਰ ਆਉਂਦੀ ਹੈ, ਭਾਈ ਇਹ ਤਾਂ ਫੇਕ ਐਨਕਾਊਂਟਰ ਹੈ। ਇਸ ਨੂੰ ਹਾਈ ਕੋਰਟ ਮੰਨ ਰਿਹਾ, ਹਾਈ ਕੋਰਟ। ਇਹ ਪੰਜਾਬ ਦੇ ਲੋਕ ਹੀ ਨਹੀਂ ਬਲਕਿ ਹਾਈ ਕੋਰਟ ਦਾ ਕਹਿਣਾ, ਇਹਨਾਂ ਦੇ ਸਖਤ ਰਵੱਈਏ ਦੇ ਵਿੱਚ ਕਿ ਹਾਈ ਕੋਰਟ ਨੇ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਲੈਣਾ ਹਾਈ ਕੋਰਟ ਨੇ, ਇਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ, ਵਰਦੀ ਤੋਂ ਵੀ ਡਿਸਮਿਸ ਹੋ ਸਕਦੇ, ਯਾਨੀ ਨੌਕਰੀ ਤੋਂ ਡਿਸਮਿਸ ਹੋ ਸਕਦੇ ਆ। ਤਾਂ ਜਿੰਨੇ ਪੰਜਾਬ ਦੇ ਸਾਡੇ ਵਾਸੀ ਇਹਨਾਂ ਗੱਲਾਂ ਦੇ ਹੱਕ ਵਿੱਚ ਹੋ, ਤੁਸੀਂ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਮੇਰਾ ਵੀਰ ਸ਼ੇਅਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Jaspreet Singh, ਜੇਹੜਾ ਕਿ ਕੈਨੇਡਾ ਤੋਂ ਆਇਆ ਸੀ ਨੌਜਵਾਨ, ਜਿਹਨੂੰ ਫੇਕ ਇਨਕਾਊਂਟਰ ਦੇ ਵਿੱਚ ਮਾਰ ਦਿੱਤਾ ਗਿਆ ਔਰ ਇਹ ਦੱਸਿਆ ਗਿਆ ਕਿ ਇਹਨੇ ਜਵਾਬੀ ਹਮਲਾ ਪੁਲਿਸ ਦੇ ਉੱਤੇ ਕੀਤਾ ਸੀਗਾ, ਜਿਸ ਦੀ ਵਜ੍ਹਾ ਤੋਂ ਜਵਾਬੀ ਪੁਲਿਸ ਨੇ ਕਾਰਵਾਈ ਕੀਤੀ ਔਰ ਇਹ ਗੋਲੀ ਲੱਗਣ ਦੇ ਨਾਲ ਮਰ ਗਿਆ, ਜਦਕਿ ਅਸਲ ਹਕਾਇਕ ਨੂੰ ਛੁਪਾਇਆ ਗਿਆ। ਔਰ Jaspreet Singh ਦਾ ਮਾਮਲਾ ਵੀ ਕਿਸ ਤਰ੍ਹਾਂ ਹਾਈਲਾਈਟ ਹੋਇਆ, ਤੁਸੀਂ ਵੀਡੀਓ ਦੇ ਵਿੱਚ ਵੀ ਸੁਣ ਲਿਆ ਕਿ ਉਹੀ ਚਾਰ ਜਿਹੜੇ SHO ਸੀਗੇ, ਉਹ ਜਦੋਂ Jaspreet Singh ਦਾ ਫੇਕ ਇਨਕਾਊਂਟਰ ਕਰਕੇ ਆਏ ਤੇ ਬਾਅਦ ਚੋਂ ਉਹਨਾਂ ਨੇ ਕਰਨਲ ਬਾਠ ਨੂੰ ਕੁੱਟਿਆ, ਉਹਦੇ ਬੇਟੇ ਨੂੰ ਕੁੱਟਿਆ। ਜਦੋਂ ਕਰਨਲ ਬਾਠ ਦਾ ਮਾਮਲਾ ਆਇਆ, ਫਿਰ Jaspreet Singh ਦਾ ਮਾਮਲਾ ਵੀ ਹਾਈਲਾਈਟ ਹੋਇਆ, ਵਰਨਾ ਇਹ ਮਾਮਲਾ ਵੀ ਬਾਕੀ ਕੇਸਿਸ ਦੀ ਤਰ੍ਹਾਂ ਜਿਹੜੇ ਅੱਜ ਤੱਕ ਹੋਏ ਆ ਫੇਕ ਇਨਕਾਊਂਟਰ, ਜਿਨ੍ਹਾਂ ਦੀ ਕੰਨੋਂ ਕੰਨ ਕਿਸੇ ਨੂੰ ਖਬਰ ਨਹੀਂ ਹੋਈ, ਇਹ ਵੀ ਮਾਮਲਾ ਜਿਹੜਾ ਦਬ ਜਾਣਾ ਸੀਗਾ, ਇਹਦੀ ਵੀ ਕਿਸੇ ਨੂੰ ਹਵਾ ਤੱਕ ਨਹੀਂ ਸੀ ਲੱਗਣੀ। ਹਜੇ ਵੀ ਉਹਨਾਂ ਦੀ ਫੈਮਿਲੀ ਜਿਹੜੀ ਹੈ ਉਹ ਸਕਤੇ ਦੇ ਵਿੱਚ ਹੈ ਕਿ ਸਾਡਾ ਪੁੱਤਰ ਜਿਹੜਾ ਉਹ ਕੈਨੇਡਾ ਦੇ ਵਿੱਚ ਸੀ, ਕਦੋਂ ਉਹ ਭਾਰਤ ਆਇਆ ਤੇ ਕਦੋਂ ਇਹਨਾਂ ਨੇ ਫੇਕ ਇਨਕਾਊਂਟਰ ਕਰ ਦਿੱਤਾ। ਸਮਾਧ ਚ ਲਿਜਾ ਕੇ ਉਹਨੂੰ ਸੱਤ ਗੋਲੀਆਂ ਮਾਰੀਆਂ ਗਈਆਂ, ਕਿੱਡੀ ਬੇਦਰਦੀ ਦੇ ਨਾਲ ਉਹਦਾ ਕਤਲ ਕੀਤਾ ਗਿਆ ਕਿ ਸੁਣਨੇ ਵਾਲੀ ਹਰ ਅੱਖ ਜਿਹੜੀ ਹੈ ਅਸ਼ਕਬਾਰ ਹੋ ਜਾਵੇ ਕਿ ਉਹਨਾਂ ਦੀ ਫੈਮਿਲੀ ਦੇ ਉੱਤੇ ਕੀ ਬੀਤਣ ਡਈ ਹੋਏਗੀ। ਲੇਕਿਨ ਹੁਣ ਜਿਹੜੀ ਹੈ ਇਸ ਮਾਮਲੇ ਦੀ ਸੁਣਵਾਈ ਹੋ ਰਹੀ ਹੈ। ਜਿਹੜੇ ਇਹਦੇ ਵਿੱਚ ਸ਼ਾਮਲ SHO ਹੈਗੇ ਆ, ਵਕਤੀ ਤੌਰ ਤੇ ਜ਼ਰੂਰ ਗਾਇਬ ਹੈ, ਲੇਕਿਨ ਉਹਨਾਂ ਦੀ ਜਿਹੜਾ ਵੀ ਕੋਈ ਪੁਸ਼ਤ ਪਨਾਹੀ ਕਰਨ ਡਿਆ, ਜ਼ਿਆਦਾ ਦੇਰ ਤੱਕ ਪੁਸ਼ਤ ਪਨਾਹੀ ਨਹੀਂ ਕਰ ਸਕੇਗਾ, ਕਿਉਂਕਿ ਮਾਮਲਾ ਹਾਈ ਕੋਰਟ ਤੱਕ ਪਹੁੰਚ ਗਿਆ ਹੈ। CBI ਨੂੰ ਦਿੱਤਾ ਜਾਏਗਾ, ਜਦੋਂ CBI ਜਾਂਚ ਪੜਤਾਲ ਕਰੇਗੀ ਤੇ ਹਰ ਚਿਹਰਾ ਜਿਹੜਾ ਬੇਨਕਾਬ ਹੋਏਗਾ। ਵੀਡੀਓ ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।